ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਨਰਸਾਂ ਵੱਲੋਂ ਆਪਣੀਆਂ ਤਨਖਾਹਾਂ ਨੂੰ ਲੈ ਕੇ ਮੈਡੀਕਲ ਸੁਪਰਡੈਂਟ ਅਤੇ ਪ੍ਰਿੰਸੀਪਲ ਖਿਲਾਫ ਦੱਬ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਨਰਸਾਂ ਨੇ ਕਿਹਾ ਕਿ ਜਦੋਂ ਅਸੀਂ ਪ੍ਰਿੰਸੀਪਲ ਦੇ ਕੋਲ ਗਏ ਤਾਂ ਉਹ ਫੋਨ ਤੇ ਗੱਲ ਕਰ ਰਹੇ ਸੀ, ਤਾਂ ਫੋਨ ਤੇ ਗੱਲ ਕਰਦੇ ਕਰਦੇ ਕਿਸੇ ਨੂੰ ਕਹਿ ਰਹੇ ਸਨ ਕਿ ਨਰਸਾਂ ਨੇ ਤਾਂ ਮੈਨੂੰ ਦੁਖੀ ਕੀਤਾ ਹੋਇਆ ਹੈ ਤੇ ਗਲਤ ਸ਼ਬਦਾਵਲੀ ਦਾ ਵੀ ਪ੍ਰਯੋਗ ਕੀਤਾ ਗਿਆ। ਇਸ ਬਾਬਤ ਅਸੀਂ ਇਨਸਾਫ ਚਾਹੁੰਦੀਆਂ ਹਾਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪ੍ਰਿੰਸੀਪਲ ਨੇ ਕੱਢੀ ਆ, ਡਾਕਟਰ ਗੁਰਪ੍ਰੀਤ ਨੇ ਕੱਢੀ ਆ, ਪ੍ਰਿੰਸੀਪਲ ਸਰ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਚੇਅਰਪਰਸਨ ਹਾਂ ਨਰਸਿੰਗ ਐਸੋਸੀਏਸ਼ਨ ਦੀ। ਤੇ ਪਹਿਲਾਂ ਸਾਡੀਆਂ ਸਰਕਾਰਾਂ ਨਾਲ ਬਹੁਤ ਦੇਰ ਪਹਿਲਾਂ ਅਸੀਂ ਬਹੁਤ ਧੱਕੇ ਸਰਕਾਰਾਂ ਦੇ ਸਹੇ ਸੀ, ਪਰ ਹੁਣ ਅਸੀਂ ਸ਼ਾਂਤਮਈ ਨਾਲ ਆਪਦੀਆਂ ਸੇਵਾਵਾਂ ਨਿਭਾ ਰਹੇ ਸੀ। ਤੇ ਅੱਗੇ ਪਹਿਲਾਂ ਸਾਡੀ 2 ਜਾਂ 3 ਤਰੀਕ ਨੂੰ ਤਨਖਾਹ ਪੈ ਜਾਂਦੀ ਸੀ, ਹੁਣ ਸਾਡਾ 23 ਤਰੀਕ ਹੋ ਗਈ, ਸਾਡੀ ਤਨਖਾਹ ਨਹੀਂ ਪਈ ਸੀ, ਜਿਸ ਦੇ ਕਾਰਨ ਕਰਕੇ ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ ਕਿ ਸਾਡੀ ਤਨਖਾਹ ਮਿਲੂਗੀ। ਤੇ ਸਾਡਾ ਪੂਰਾ ਹੀ ਡਿਪਾਰਟਮੈਂਟ ਜਿਹੜਾ ਸੀਗਾ ਮੈਡੀਕਲ ਸੁਪਰਡੈਂਟ ਤੋਂ ਚੇਂਜ ਕਰਕੇ ਉਹ ਪ੍ਰਿੰਸੀਪਲ ਦਫ਼ਤਰ ਦੇ ਵਿੱਚ ਆ ਗਿਆ, ਜਿਸ ਦੇ ਕਾਰਨ ਇਹ ਕਹਿੰਦੇ ਕਿ ਸਾਡੀ ਤਨਖਾਹ ਹਜੇ ਤੱਕ ਨਹੀਂ ਬਣੀ। ਪਰ ਉਹ ਇੱਕ ਜਿਹੜੀ ਆ ਉਹ ਗਲਤ ਗੱਲ ਕਹੀ ਜਾ ਰਹੀ ਹੈ, ਇਦਾਂ ਦਾ ਕੁਝ ਵੀ ਨਹੀਂ ਹੈ। ਜੇ ਸਾਰਾ ਕੁਝ ਆਨਲਾਈਨ ਆ ਤਾਂ ਉਹ ਇੱਕ ਕਲਿੱਕ ਦੇ ਵਿੱਚ ਤਨਖਾਹ ਜਿਹੜੀ ਆ ਉਹ ਪੈ ਜਾਣੀ ਚਾਹੀਦੀ ਸੀ। ਇਹ ਸਰਾਸਰ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਹੀ ਮਿਲੀਆਂ ਭੁਗਤਾਂ ਆ। ਫਿਰ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਦੀ ਜਾਂ ਐਮਐਸ ਸਰ ਦੀ ਕਿਵੇਂ ਤਨਖਾਹ ਪੈ ਗਈ, ਜੇ ਇੱਕ ਸਟਾਫ ਨਰਸ ਦੀ ਤਨਖਾਹ ਜਾਂ ਕਲਾਸ 4 ਦੀ ਹੀ ਦਰਜਾ 3 ਤੇ 4 ਦੀ ਤਨਖਾਹ ਨਹੀਂ ਪਈ ਤੇ ਬਾਕੀ ਸਭ ਦੀ ਤਨਖਾਹ ਪੈ ਗਈ ਆ? ਸਾਡੀ ਡਿਮਾਂਡ ਇੱਕ ਇਹ ਵੀ ਹੈ ਕਿ ਅਸੀਂ ਜਿਵੇਂ ਪਹਿਲਾਂ ਵੀ ਮੈਡੀਕਲ ਸੁਪਰਡੈਂਟ ਦੇ ਦਫ਼ਤਰ ਦੇ ਅਧੀਨ ਸੀ ਤਾਂ ਸਾਡੀ ਕਦੀ ਵੀ ਤਨਖਾਹ ਨਹੀਂ ਰੁਕੀ ਸੀ, ਤੇ ਹੁਣ ਵੀ ਸਾਨੂੰ ਮੈਡੀਕਲ ਸੁਪਰਡੈਂਟ ਦਫ਼ਤਰ ਦੇ ਅਧੀਨ ਹੀ ਕੀਤਾ ਜਾਵੇ। ਪਹਿਲੀ ਵਾਰੀ ਸਾਡੀ ਜਿਹੜੀ ਆ ਪ੍ਰਿੰਸੀਪਲ ਸਰ ਨਾਲ ਮੀਟਿੰਗ ਹੋਣ ਜਾ ਰਹੀ ਸੀ, ਤਾਂ ਜਾਣ ਤੋਂ ਪਹਿਲਾਂ ਹੀ ਸਾਨੂੰ ਉਹਨਾਂ ਨੇ ਇੰਨੀ ਕੁ ਵੱਡੀ ਗਾਲ ਕੱਢੀ ਕਿ ਉਹ ਜੇ ਆਪਦੀ ਖੁਦ ਦੀ ਬੱਚੀ ਨੂੰ ਇਹ ਗਾਲ ਕੱਢਦੇ ਤਾਂ ਉਹਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਗਾਲ ਕੱਢਣ ਦਾ ਕਾਰਨ ਕੀ ਸੀਗਾ? ਕੀ ਹੋਇਆ ਸੀ? ਕੋਈ ਤਲਖੀ ਹੋਈ ਸੀ ਆਪਸ ਵਿੱਚ?
ਉਹ ਕਹਿੰਦੇ ਉਹ ਜਦੋਂ ਅੰਦਰ ਵੜੇ ਤਾਂ ਕਿਸੇ ਫੋਨ ਤੇ ਗੱਲ ਕਰਦੇ ਸੀ। ਫੋਨ ਤੇ ਗੱਲ ਗੱਲ ਕਰਦਿਆਂ ਹੀ ਉਹਨਾਂ ਨੇ ਕਿਹਾ ਕਿ ਨਰਸਾਂ ਨੇ ਪਰੇਸ਼ਾਨ ਕੀਤਾ ਹੋਇਆ, ਨਰਸਾਂ ਨੇ ਗੰਦ ਪਾਇਆ ਹੋਇਆ ਤੇ ਨਾਲ ਇਹ ਇਹਨਾਂ ਨੂੰ ਹਰ ਇੱਕ ਕੰਮ, ਜਦ ਕਿ ਇਹ ਸਾਡਾ ਬਣਦਾ ਵੀ ਨਹੀਂ ਹੈ। ਸਾਨੂੰ ਲੈਬ ਟੈਕਨੀਸ਼ੀਅਨ ਦਾ ਵੀ ਕੰਮ ਲਿਆ ਜਾਂਦਾ ਹੈ, ਸਾਡੇ ਕੋਲ ਡਾਟਾ ਆਪਰੇਟਰ ਐਂਟਰੀ ਦਾ ਵੀ ਕੰਮ ਲਿਆ ਜਾਂਦਾ ਹੈ, ਜਨ ਔਸ਼ਧੀ ਤੇ ਵੀ ਬੱਚੇ ਬਿਠਾਏ ਗਏ ਆ, ਡਿਸਪੈਂਸਰੀ 'ਚ ਵੀ ਬੱਚੇ ਬਿਠਾਏ ਗਏ ਆ, ਜਦ ਕਿ ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਸਟਾਫ ਨਰਸ ਨਹੀਂ ਕਰਦੀ ਤੇ ਕੋਈ ਵੀ ਰੈਜ਼ੀਡੈਂਟ ਜਾ ਕੇ ਉੱਥੇ ਬੈਠ ਕੇ ਕੰਮ ਨਹੀਂ ਕਰ ਸਕਦਾ, ਜਿਹੜੇ ਸਾਡੇ ਸਟਾਫ ਨਰਸਿਸ ਸਾਰੇ ਕੰਮ ਸਾਰਦੀ ਆ, ਤੇ ਉਸ ਦੇ ਬਾਵਜੂਦ ਵੀ ਸਾਨੂੰ ਇਹ ਸਾਰਾ ਕੁਝ ਝੱਲਣਾ ਪੈ ਰਿਹਾ। ਇਹ ਬਿਲਕੁਲ ਸਾਡੇ ਨਾਲ ਧੱਕਾ ਹੋ ਰਿਹਾ। ਸਾਡੀ ਆਪ ਜੀ ਦੇ ਥਰੂ ਬੇਨਤੀ ਹੈ, ਐਮਐਸ ਜਿਹੜੇ ਪ੍ਰਿੰਸੀਪਲ ਸਰ ਆ, ਨਾਲੇ ਤੋਂ ਉਹ ਮਾਫੀ ਦੇ ਇੱਥੇ ਮੰਗਣ ਆਣ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਤਨਖਾਹ ਅੱਜ ਦੀ ਅੱਜ ਹੀ ਰਿਲੀਜ਼ ਕਰਨ।
ਹੁਣ ਤੱਕ ਕੋਈ ਗੱਲ ਹੋ ਪਾਈ ਹੈ? ਕਿੰਨੀ ਦੇਰ ਪੁਰਾਣਾ ਮਾਮਲਾ ਹੈ, ਕਿੰਨੀ ਦੇਰ ਹੋਈ ਹੈ ਇਹ ਗੱਲ?
ਪਿਛਲੇ ਡੇਢ ਕੁ ਘੰਟੇ ਤੋਂ ਪਹਿਲਾਂ ਇਹ ਗੱਲ ਹੋਈ ਸੀ ਤੇ ਉਹਨਾਂ ਨੇ ਐਮਐਸ ਸਰ ਨੂੰ ਇਹ ਸੁਨੇਹਾ ਦਿੱਤਾ ਕਿ ਸਿਸਟਰ ਜੀ ਨੂੰ ਕਹੋ ਮੇਰੇ ਕੋਲੋਂ ਗਲਤੀ ਨਾਲ ਮੂੰਹ ਚੋਂ ਨਿਕਲ ਗਿਆ, ਮੈਂ ਅੰਦਰ ਆ ਜਾਓ, ਮੈਂ ਮਾਫੀ ਮੰਗ ਲੈਂਦਾ। ਇੱਦਾਂ ਕਿੱਦਾਂ ਹੋ ਸਕਦਾ ਕਿ ਤੁਸੀਂ ਇੱਕ ਸਟਾਫ ਨਰਸ ਜਿਹੜੀ ਕਿ ਸਾਡੀ ਨੋਬਲ ਪ੍ਰੋਫੈਸ਼ਨ ਆ, ਉਹਨੂੰ ਤੁਸੀਂ ਸ਼ਰੇਆਮ ਇੱਕ ਗਾਲ, ਮਤਲਬ ਮੈਂ ਵਧੀਆ ਘਰ ਦਾ ਬੰਦਾ ਐਡੀ ਗਾਲ ਨਹੀਂ ਕੱਢ ਸਕਦਾ। ਮੈਂ ਨਹੀਂ ਕਹਿੰਦੀ ਕਿ ਇੱਥੇ ਮੈਂ ਕਿਸੇ ਮੀਡੀਆ ਦੇ ਸਾਹਮਣੇ ਉਹ ਗਾਲ ਕੱਢ ਕੇ ਦੱਸਾਂ ਕਿ ਉਹਨਾਂ ਨੇ ਗਾਲ ਸਾਨੂੰ ਕੱਢੀ ਕਿਹੜੀ ਹੈ।
ਤੁਹਾਡੀ ਮੰਗ ਕੀ ਹੈ ਹੁਣ ਇਸ ਟਾਈਮ ਕੀ ਹੈ?
ਪ੍ਰਿੰਸੀਪਲ ਸਰ ਆਉਣ, ਸਭ ਦੇ ਸਾਹਮਣੇ ਮਾਫੀ ਮੰਗਣ ਤੇ ਸਾਡੀ ਅੱਜ ਦੀ ਅੱਜ ਤਨਖਾਹ ਜਿਹੜੀ ਹੈ ਰਿਲੀਜ਼ ਕਰਨ।
ਜੇ ਮਾਫੀ ਨਹੀਂ ਮੰਗੀ ਜਾਂਦੀ, ਅੱਗੇ ਕੀ ਕਰੋਗੇ?
ਫਿਰ ਨੋ ਪੇ ਨੋ ਵਰਕ। ਜਦੋਂ
ਅਮਨਜੀਤ ਤੇ ਗੁਰਭਗਤ ਜੀ ਹੈ, ਉਹ ਹਰ ਇੱਕ ਵਾਰਡ ਦੇ ਵਿੱਚ ਗਾਲਾਂ ਕੱਢਦੇ ਜਾ ਕੇ ਸਿਸਟਰ ਨੂੰ। ਰੋਜ਼ ਮੈਂ ਪ੍ਰਧਾਨ ਕਰਮਜੀਤ ਕੌਰ ਔਲਖ, ਹਰ ਵਾਰਡ ਦੇ ਵਿੱਚੋਂ ਫੋਨ ਆਉਂਦਾ ਗਾ ਵੀ ਅੱਜ ਇੱਥੇ ਗਲਤ ਬੋਲ ਗਏ, ਅੱਜ ਇੱਥੇ ਬੋਲ ਗਏ। ਅਸੀਂ ਪ੍ਰਿੰਸੀਪਲ ਸਰ ਨੂੰ ਵੀ ਮਿਲ ਚੁੱਕੇ ਵੀ ਉਹਨਾਂ ਨੂੰ ਤੁਸੀਂ ਸਮਝਾਓ, ਕਿਉਂਕਿ ਜਿਹੜਾ ਐਡਮਿਨਿਸਟ੍ਰੇਸ਼ਨ ਸਾਂਭ ਰਿਹਾ ਹੈਗਾ ਪ੍ਰਿੰਸੀਪਲ ਸਰ, ਉਹ ਵੀ ਗਾਲ ਦੇ ਕੇ ਗੱਲ ਕਰ ਰਿਹਾ, ਤਾਂ ਫਿਰ ਪੀਜੀ ਨੇ ਤਾਂ ਗਾਲ ਦੇ ਕੇ ਗੱਲ ਕਰਨੀ ਹੈਗੀ, ਉਹ ਤਾਂ ਗਲਤ ਬੋਲਣਗੇ। ਉਹ ਇਕੱਲੇ ਇਕੱਲੇ ਵਾਰਡ 'ਚ ਅੱਜ ਵੀ ਰਾਤ ਵੀ ਇਹਨੂੰ ਕੁੜੀ ਨੂੰ ਧਮਕੀ ਦਿੱਤੀ ਹੈ। ਕਹਿੰਦਾ ਮੇਰੀ ਮੰਤਰੀ ਸਾਹਿਬ ਨਾਲ ਵੀ ਸਿੱਧੀ ਹੈਗੀ, ਮੇਰੀ ਕਹਿੰਦਾ ਪ੍ਰਿੰਸੀਪਲ ਨਾਲ ਵੀ ਸਿੱਧੀ ਗੱਲਬਾਤ ਹੈਗੀ, ਮੇਰੀ ਡੀਆਰਮੀ ਸਾਹਿਬ ਨਾਲ ਸਿੱਧੀ ਗੱਲਬਾਤ ਹੈਗੀ, ਮੈਂ ਇਹਨੂੰ ਦੇਖੂੰਗਾ, ਇਹਨੇ ਗਲਤ ਪੰਗਾ ਲੈ ਲਿਆ ਮੇਰੇ ਨਾਲ। ਸਿੱਧੀਆਂ ਭੈਣਾਂ ਦੇ ਸਿੱਧੀਆਂ ਗਾਲ ਕੱਢ ਕੇ ਗਾਲਾਂ ਗਾਲ ਕਰਦਾ ਗਾ।
ਕੋਈ ਕਾਰਨ?
ਪਹਿਲਾਂ ਵੀ ਨਵਜੋਤ ਕੌਰ, ਤੁਸੀਂ ਲਾਈ ਹੋਗੀ ਪ੍ਰੈਸ ਦੇ ਵਿੱਚ, ਨਵਜੋਤ ਕੌਰ ਨੂੰ ਇਹਨੇ ਗਾਲ ਦੇ ਕੇ ਗੱਲ ਕਰੀ ਸੀ ਰਮਨਜੀਤ ਨੇ, ਨਵਜੋਤ ਕੌਰ ਤੋਂ ਹੀ ਮਾਫੀ ਮੰਗਾਈ ਗਈ ਸੀ ਸਟਾਫ ਤੋਂ। ਹੁਣ ਮੈਨੂੰ ਕੱਲ 7 ਨੰਬਰ ਵਾਰਡ 'ਚ ਵੀ ਗਾਲਾਂ ਦੇ ਕੇ ਆਏਗਾ। ਇਹ ਉਹਨਾਂ ਨੂੰ ਤਾਂ ਗੱਲ ਕਰਨੀ ਰਹੇ।
ਕੀ ਕੋਈ ਕਾਰਨ ਹੁੰਦਾ ਗਾਲ ਕੱਢਣ ਦਾ ਕਿ
ਉਹ ਕਹਿੰਦੇ ਸੀ ਗਾਲ ਦੇ ਕੇ ਗੱਲ ਕੰਮ ਕਰਾਵਾਂਗੇ। ਮੈਨੂੰ ਕਹਿ ਰਿਹਾ ਫੋਨ ਕਰਕੇ ਰਮਨਜੀਤ ਜੀ, ਜਿਹੜਾ ਡਾਕਟਰ ਰਮਨਜੀਤ ਦੀਪ ਹੈਗਾ, ਕਹਿੰਦਾ ਜੋ 3 ਮਹੀਨਿਆਂ ਤੱਕ ਮੇਰੇ ਕੋਲੇ ਪਾਵਰ ਆ ਜਾਣੀ ਹੈ, ਮੈਂ ਕੰਮ ਕਰਾਉਂਗਾ, ਸਟਾਫ ਨਰਸ ਤੋਂ ਕਿਸ ਤਰ੍ਹਾਂ ਕੰਮ ਕਰਾਇਆ ਜਾਂਦਾ। ਫੋਨ ਕਰਕੇ ਕਹਿ ਰਿਹਾ ਰਮਨਦੀਪ, ਰਮਨਜੀਤ ਡਾਕਟਰ ਆ ਪੀਜੀ ਹੈ, ਉਹ ਕਹਿੰਦਾ ਮੇਰੀ ਸਿੱਧੀ ਮੰਤਰੀ ਸਾਹਿਬ ਨਾਲ, ਪਰ ਅਸੀਂ ਆਪਾਂ।
ਕੀ ਪਾਵਰ?
प्रॉपर्टी बेचने और खरीदने के लिए संपर्क करें फेयर डील प्रॉपर्टीज।